ਲਓ ਵੀ ਅੱਜ ਆਪਣੇ ਹੱਥ ਬਹੁਤ ਵਧੀਆ ਕਿਤਾਬ ਲੱਗੀ ਆ ਤੇ ਮੈਂ ਤੁਹਾਨੂੰ ਇੱਕ ਇਹਦੇ ਵਿੱਚੋਂ ਕੁਝ ਕੁ ਲਾਈਨਾਂ ਦੱਸਦਾ ਜਿਨ੍ਹਾਂ ਦੇ ਮੇਰੇ ਹਿਸਾਬ ਨਾਲ ਆਪਣੇ ਲੋਕਾਂ ਨੂੰ ਬਹੁਤ ਅਮਲ ਕਰਨਾ ਚਾਹੀਦਾ। ਇਹ ਲਾਈਨਾਂ ਐ ਨੇ ਵੀ ਅੱਜ ਤੋਂ ਇੰਜ ਨਾ ਕਰਿਆ ਕਰੀਏ, ਨਾ ਜਿੱਤਿਆ ਕਰੀਏ ਨਾ ਹਰਿਆ ਕਰੀਏ, ਬਹੁਤਾ ਨਾ ਸਹੀ ਕਦੀ ਕਦਾਈ ਸੀਨੇ ਲੱਗ ਲੱਗ ਠਰਿਆ ਕਰੀਏ, ਇੱਕ ਦੂਜੇ ਨੂੰ ਮਾਰਨ ਦੀ ਥਾਂ ਇੱਕ ਦੂਜੇ ਤੇ ਕਿਉਂ ਨਾ ਮਰਿਆ ਕਰੀਏ।
ਨਿਕਲਣਾ ਇਸ ਕੈਦ ਚੋਂ ਫੇਰ ਜ਼ਰੂਰੀ ਏ।
ਐ ਐ ਕਿੱਡਾ ਮਾਂ ਪਿਓ ਮਾਂ ਪੁੱਤਾਂ ਦੇ ਵਿੱਚ ਪਿਆਰ ਇਹਨਾਂ 'ਚ। ਉਹ ਚੱਕ ਕੁੱਤੇ ਵੀ ਸੱਟੀ ਲੈ ਲਾ ਦੇ ਨਿਗਾ ਓ ਲਾਲਾਂ ਤੁਹਾਡੀਆਂ ਪਹਿਲਾਂ ਹੀ ਡਿੱਗੀ ਜਾਂਦੀਆਂ, ਲਾਲਾਂ ਤੁਹਾਡੀਆਂ ਡਿੱਗੀ ਜਾਂਦੀਆਂ ਪਹਿਲਾਂ ਹੀ, ਉਹ ਪਈਆਂ ਹੀ ਥੱਲੇ।
ਲਾਤਾ ਨਾ ਲਾਤੀ ਨੀ। ਤੇ ਤੂੰ ਵੀ ਖਾ ਲੈਂਦਾ ਉੱਥੋਂ ਜਾ ਕੇ ਤੇ ਚੁੱਕ ਕੇ ਰਸੋਈ ਚੋਂ ਚੁੱਕ ਕੇ।
ਬਸ ਖਤਮ, ਕੁਛ ਨਹੀਂ ਹਾਲ, ਔਖਾ ਹੀ ਆ ਕੰਮ। ਇਹ ਬੀਬੀ ਹੰਕਾਰੀ ਆ ਬਈ। ਬੀਬੀ ਨੇ ਕੱਲ ਸਾਡੇ ਪਿੰਡੋਂ ਲੇਨ ਤੋਂ ਇਹ ਦੋਵੇਂ ਕਾਰਬਨ ਕਾਪੀਆਂ ਹੀ ਆ।
ਤੈਨੂੰ ਪਤਾ Prabh ਨੂੰ ਕਿੱਡਾ ਸੰਸਾ ਲੱਗਾ ਪਿਆ ਵੀ ਇਹਦਾ ਸੈਂਤੀ weight ਆ, ਉਹ ਭਾਰ ਘਟਾਉਣ ਲਈ ਅੱਜ ਸਵੇਰੇ ਉਹਨੇ ਤੜਕੇ ਖਾਲੀ ਜੀਰੇ ਪੇ- ਖਾਲੀ ਪੇਟ ਜੀਰੇ ਵਾਲਾ ਪਾਣੀ ਪੀਤਾ।
ਕੀ ਹਾਂ
ਹੁਣ ਰੋਟੀਆਂ ਵੀ ਉਹ ਜਿਹੜਾ ਅਸੀਂ ਮਲਟੀਗ੍ਰੇਨ ਆਟੇ ਦੀਆਂ ਬਣਾਈਆਂ ਉਹ ਬਣਵਾ ਕੇ ਲੈ ਕੇ ਗਈ।
ਹੈਂ
ਹੋਰ
ਲੈ ਠੀਕ ਹੈ ਫਿਰ ਤੇ ਸਰੀਰ ਪਤਲਾ ਕਰਨਾ, ਪਰ ਮੰਮੀ ਨੇ ਨਹੀਂ ਇਹ ਕੋਈ ਖਵਾਇਸ਼ ਹੈਗੀ, ਮੰਮੀ ਨਹੀਂ ਕਹਿ ਸਕਦੀ।
ਮੈਂ ਪਤਲਾ ਕਰਕੇ ਜਾਣਾ ਕਿੱਥੇ ਆ?
ਤੇ ਮੰਮੀ ਜਾਣਾ ਤਾਂ ਕਿਤੇ ਵੀ ਨਹੀਂ ਗਾ, ਰਹਿਣਾ ਤਾਂ ਇੱਥੇ ਹੀ ਆ। ਗੱਲ ਤਾਂ
ਉਹ ਸੀਰੀ ਤੇ ਸਿਰਿਆਂ 'ਚ ਹੀ ਜਾਣਾ।
ਓਹੋ ਇਹ ਗੱਲਾਂ ਬਹੁਤ ਦੂਰ ਦੀਆਂ, ਹਲੇ ਘਰ ਬਹੁਤ ਦੂਰ ਆ, ਹਾਲੇ ਨਹੀਂ ਇਹ ਗੱਲਾਂ ਕਰਨ ਵਾਲੀਆਂ। ਆ ਵੇ ਦੇ ਸੇਬ ਤੇ ਸੇਬ।
ਆ ਫੜ ਰੀਤ ਨਾਲ ਖਾ ਖਾ ਲਾ।
ਓਕੇ ਇਹ ਤਾਂ ਹਲੇ ਡਾਈਟ ਕਰਦੀ ਵੇਖੀ, ਪਰਾਤ ਜਿਹੜੀ ਤੂੰ ਥਾਲੀ ਲਈ ਫਿਰਦੀ ਆ ਤੇ ਤੂੰ ਪਤਲੀ ਸਵਾਹ ਹੋਣਾ ਮੋਟੋ ਹੈਂ, ਸਵਾਹ ਹੋਏਗੀ ਪਤਲੀ ਤੂੰ ਮੋਟੋ, ਹੋਰ ਫੈਲਰ ਜਾਣਾ ਤੂੰ ਹੌਲੀ ਹੌਲੀ। ਹਾਂ ਕਾਹਦੀ?
ਮੈਂ ਸਹੀ ਗੱਲ ਕੀਤੀ ਨਾ? ਮੈਂ ਕਿਹਾ ਵੀ ਹੁਣ ਆਪਾਂ ਲੇਟ ਤਾਂ ਹੋ ਹੀ ਗਈਆਂ ਵਾ ਹਨਾ, ਤੇ ਤੁਸੀਂ ਉੱਥੇ ਮੇਰੇ ਸਹੁਰੇ ਬਹਿ ਕੇ ਚਾਹ ਚੂ ਪੀਣ ਦਾ ਨਾ ਚੱਕ- ਉਹ ਕਰਿਓ, ਲਾਹਾ ਤੱਕਿਓ ਵੀ ਚੁੱਪ ਕਰਕੇ ਉੱਥੇ ਗੱਡੀ ਚੁੱਕਿਓ ਤੇ ਉੱਥੇ ਆਪਦਾ ਸ਼ਹਿਰ ਪਹੁੰਚ ਜਾਓ ਮੋਗੇ, ਵੀ ਉੱਥੇ ਸਮਾਨ ਲੈ ਆਇਓ।
ਹਾਂ ਹੂੰ
ਦੇਖ ਕਿੱਡੀ ਬਚਤ ਕਰਦੀ, ਕਿੱਡੀ ਮਾੜੀ ਆ, ਇੱਕ ਗਲਾਸ ਚਾਹ ਦਾ ਨੀ ਪੀਣ ਦਿੰਦੀ ਕਹਿੰਦੀ।
ਉਹਨੇ ਚਿਰ ਚ ਮੈਂ ਆਪਦਾ ਕੰਮ ਕਰ ਲੂੰ। ਤੇ ਤੁਸੀਂ ਇਹ ਤਾਂ ਪੀ ਕੇ ਜਾਓ ਚਾਹ, ਕੰਮ ਜ਼ਰੂਰੀ ਹੈ ਨਾ ਕਿ ਸਹੀ ਹੈ ਨਾ?
ਐ ਹੀ ਆ ਭਾਈ, ਕੰਮ ਜ਼ਰੂਰੀ। ਹਾਂ
ਮੈਂ ਕਿਹਾ ਤੁਸੀਂ ਚਾਹ ਘਰੋਂ ਪੀ ਕੇ ਜਾਓ।
ਪੇਟ ਪੂਜਾ ਬਾਅਦ ਚੋਂ, ਪਹਿਲਾਂ ਕੰਮ।
ਵੇਖ ਭੈਣ ਭਰਾ ਕਿੱਡੇ ਆ।
ਹੂੰ ਚਲੋ ਉਤਰੋ, ਮਾਰੋ ਡਾਈ ਸਾਰੇ ਜਣੇ। ਚਲੋ ਇੱਕ ਵਾਰੀ ਥਾਣੀ ਸਾਰੇ ਜਾਇਓ। ਉਹ ਵੇਖੋ ਵੇਖੋ ਇੱਕ ਇੱਕ ਗੱਡੀ 'ਚ ਕਿੰਨੇ ਜਾਣੇ ਲੱਦੇ ਵੇਖੀ।
ਪਤਾ ਕਰਾਉਣਾ ਕਿੰਨੇ ਜਾਣੇ ਆ? ਗਿਣੀ ਆਈ।
ਇੱਕ
ਇੱਕ,
ਹੋ ਗਿਆ ਜੀ, ਦੋ,
ਆ ਦੋ, ਤਿੰਨ,
ਤਿੰਨ, ਤਿੰਨ ਤਾਂ ਇੱਧਰੋਂ ਉਤਰ ਗਏ ਜੀ।
ਤਿੰਨ ਤੇ ਇੱਧਰ ਦੂਜੇ ਬੰਨੇ ਕਿੰਨੇ ਆ? ਚਾਰ, ਪੰਜ, ਛੇ, ਸੱਤ, ਦੋ, ਆਪਾਂ ਨੌ।
ਖੁਰਾਕ ਦਾ ਹੀ ਮੁੱਲ ਆ ਸਾਰਾ ਇਸ਼ੂ। ਖੁਰਾਕ ਜਿੰਨੀ ਖਾ ਸਕਦਾ ਖਾ, ਖੁਰਾਕ ਦੱਬ ਕੇ ਖਾ। ਆਵਲਾ ਖੁਰਾਕ ਖਵਾ ਖਵਾ ਆ ਕੀਤਾ ਸੀ ਪੈਦਾ, ਐ ਖੁਰਾਕ ਨਾਲ ਹੀ ਪਾਲਿਆ ਇਹਨੂੰ।
ਉਹਨਾਂ ਨਾਲ ਉਹਨਾਂ ਨੇ ਫੋਨ ਲਾਇਆ, ਉਹ ਕਹਿੰਦੇ ਸਾਨੂੰ ਤਾਂ ਕਿਹਾ ਹੀ ਨਹੀਂ ਕਿਸੇ ਨੇ। ਉਹਨਾਂ ਨੇ ਠੇਕੇਦਾਰ ਨੂੰ ਐਂ ਕਹਿ ਤਾ, ਉਹ ਕਹਿੰਦਾ ਬਾਈ ਤੁਸੀਂ ਕਹਿੰਦੇ ਜੇ ਸਾਡੇ ਲੇਬਰ ਪਈ ਜਾਂਦੀ, ਕਹਿੰਦੇ ਐ।
ਹੁਣ ਤਾਂ ਮੋਟਾ ਸਟਾਫ ਨਾਲ ਘਿਰਿਆ ਰਹਿੰਦਾ ਚੱਤੋ ਪੈਰ।
Happy birthday, happy birthday.
Knife, knife. Happy birthday.
Yeah. Hope you happy every
Thank you, thank you so much. ਮੈਂ ਨਾਲ ਲੈ ਕੇ ਜਾਣੇ ਕਿਤੇ ਆਪ। ਲਓ ਜੀ, ਸੋਹਣੇ ਸੋਹਣੇ gift. Thank you so much, thank you so much. ਇੰਨੇ ਸੋਹਣੇ ਗਿਫਟ ਦਿੱਤੇ ਤੁਸੀਂ। ਗੈਸ ਦੀ ਵਾਚ ਆ ਹੈਗਾ, ਗੋਲਡ ਪਲੇਟਡ ਹੈ ਨਾ, ਚਾਂਦੀ ਦੇ ਉੱਪਰ, ਬਹੁਤ ਸੋਹਣਾ ਵਾ। ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ ਅਸੀਂ, ਸ਼ੁਕਰਗੁਜ਼ਾਰ।
ਮੈਂ ਬਹੁਤ ਸ਼ੁਕਰ ਪੁੱਤਾਂ ਨੇ ਕਾਹਦਾ, ਮਾਵਾਂ ਨੂੰ ਕਾਹਦਾ ਕਰੀ ਜਾਂਦਾ ਇਹ, ਸਾਡੇ ਦਾ ਫਰਜ਼ ਬਣਦਾ ਸੀ। ਆਈ don't want to eat. ਸਾਡਾ ਫਰਜ਼ ਬਣਦਾ ਸੀ।
ਠੀਕ ਆ ਜੀ।
ਅਸੀਂ ਦਿੱਤਾ।
ਠੀਕ ਆ ਜੀ ਭੈਣ ਜੀ, ਓਕੇ।
ਹੁਣ ਤੁਸੀਂ ਆਪਦਾ ਫਰਜ਼ ਵੀ ਨਿਭਾਓਗੇ। ਸਾਡੇ ਬਰਥਡੇ
ਥੋੜਾ ਜਿਹਾ ਤੁਸੀਂ ਸਾਨੂੰ ਆਪਣੇ ਤੇ।
ਗੁੱਦ ਜੀ ਵਾਲੇ ਖਾ ਕੇ ਸਾਰ ਲੈਂਦੇ।
ਆਰਲੇ ਜੀ।
ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ। ਅੱਜ ਕਿੰਨਿਆਂ ਦੇ ਹੋ ਗਏ ਸਾਲਾਂ ਦੇ?
ਵੀਹ ਸਾਲਾਂ।
ਨਹੀਂ, ਅੱਜ ਅੱਜ ਪੂਰੇ ਵੀਹਾਂ ਦੇ ਹੋ ਗਏ ਜੇ?
ਲੱਗਿਆ, ਇੱਕੀ ਲੱਗ ਗਿਆ।
ਇੱਕੀਵਾਂ ਸਾਲ ਲੱਗ ਗਿਆ। ਵੱਡਾ ਲੱਗਣ ਦਿਆ ਤੂੰ ਕੋਲ ਬੈਠਾ ਹੋਏਗਾ ਤੂੰ ਲਾਲੀ ਦੇ ਇੱਧਰ ਲਾਲੀ ਵੇ।
ਅਠਾਈਆਂ ਸਾਲਾਂ ਦਾ ਵਾਂ।
ਹਾਂ, ਵੱਡਾ ਲੱਗਣ ਦਿਆ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਸਾਰੇ ਭੈਣ ਭਰਾ। ਤੇ ਮੈਂ ਦੱਸਣਾ ਚਾਹੁੰਦਾ ਆ, ਪਿਛਲੇ ਵੀਕ ਵੀ ਤੁਸੀਂ ਸਟੋਰੀਆਂ ਵੇਖੀਆਂ ਹੋਣੀਆਂ ਮੇਰੀਆਂ ਸਨੈਪਚੈਟ ਤੇ ਕਿ ਯੂਰਪ ਦੇ ਸ਼ੈਂਗਨ ਵੀਜ਼ਾ ਚੱਲਣ ਦਿਆ ਤੇ ਸਾਰੀ ਫੀਸ ਬਾਅਦ ਚੋਂ ਆ ਜੀ। ਇੱਕੋ ਹੀ ਸ਼ਾਹ ਤੁਹਾਨੂੰ ਪਤਾ ਵੀਜ਼ਾ ਗੇਟ ਵਾਲ ਗੇਟਵੇ ਵਾਲਾ ਅਮੋਲਿਕ ਚੀਮਾ। ਮੈਂ ਅਗਲੀਆਂ ਸਟੋਰੀਆਂ ਨੰਬਰ ਵੀ ਸ਼ੇਅਰ ਕਰ ਦੂੰਗਾ। ਇੱਕ ਰੁਪਈਆ ਪਹਿਲਾਂ ਨਹੀਂ, ਕੋਈ ਏਜ ਦਾ ਮਸਲਾ ਨਹੀਂ, ਜਿੰਨੀ ਮਰਜ਼ੀ ਹੋਵੇ, ਕੋਈ ਪੜ੍ਹਿਆ ਲਿਖਿਆ ਨਹੀਂ, ਚੱਕਦੇ ਆ ਗਰੀਬੀ। ਸ਼ੈਂਗਨ ਵੀਜ਼ੇ ਦੇ ਵਿੱਚ ਸਾਰਾ ਯੂਰਪ ਕਵਰ ਹੁੰਦਾ ਆ ਤੇ ਪੈਸੇ ਸਾਰੇ ਬਾਅਦ ਚੋਂ ਲੈਣੇ, ਇੱਕ ਰੁਪਈਆ ਵੈਸੀ ਫੀਸ ਤੱਕ ਵੀ ਪਹਿਲਾਂ ਨਹੀਂ ਲੈਣੀ। ਅਗਲੀਆਂ ਸਟੋਰੀਆਂ ਦੇ ਵਿੱਚ ਨੰਬਰ ਆ, ਨੰਬਰ ਦਾ ਸਕਰੀਨਸ਼ਾਟ ਰੱਖਿਓ, ਅੱਜ ਨਹੀਂ ਤੇ ਕੱਲ ਤੁਹਾਨੂੰ ਲੋੜ ਪਵੇ ਨੰਬਰ ਤੁਹਾਡੇ ਕੋਲ ਹੋਵੇ। ਹੋਰ ਵੀ ਕਿਸੇ ਕੰਟਰੀ ਬਾਰੇ ਗੱਲ ਕਰਨੀ ਹੋਵੇ, ਸ਼ਾਹ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ। ਤੇ ਮੈਂ ਵਾਰ-ਵਾਰ ਕਹਿੰਦਾ, ਪੈਸੇ ਸਾਰੇ ਬਾਅਦ ਚੋਂ, ਰੁਪਈਆ ਵੀ ਪਹਿਲਾਂ ਨਹੀਂ ਲਿਆ ਜਾਊਗਾ। ਤੇ ਬਾਕੀ ਤਾਂ ਪਤਾ ਹੀ ਹੁਣ ਪੁਰਾਣੇ ਪੁਰਾਣੇ ਵਿਊਅਰ ਨੂੰ, ਪੰਜ ਛੇ ਸਾਲ ਤੋਂ ਇਸ ਇੱਕੋ ਬੰਦੇ ਦੇ ਪ੍ਰਮੋਸ਼ਨ ਕਰਦੇ ਆ, ਸੋ ਬੰਦਾ ਪੂਰਾ ਜੈਨੂਅਨ, ਚੱਕਦੇ ਆ ਗਰੀਬੀ। Thank you. ਸ਼ਾਹ ਹੁਣਾਂ ਦਾ ਨੰਬਰ ਹੈਗਾ ਸਤਾਨਵੇਂ ਦੋ ਸੌ ਛੇ ਤੇ ਅਠਾਨਵੇਂ ਦੋ ਸੌ ਛੇ। ਇਹਦਾ ਸਕਰੀਨਸ਼ਾਟ ਤੁਸੀਂ ਰੱਖਿਓ, ਅੱਜ ਨਹੀਂ ਤੇ ਕੱਲ ਤੁਹਾਨੂੰ ਲੋੜ ਪਵੇ ਇਮੀਗ੍ਰੇਸ਼ਨ ਦੇ ਰਿਗਾਰਡਿੰਗ ਤੁਹਾਡੇ ਕੋਲ ਨੰਬਰ ਹੋਵੇ। ਆਹ ਸਟੋਰੀ 'ਚ ਆ ਤੁਹਾਨੂੰ ਮੈਂ ਹੁਣ ਆਹ ਦਿਖਾਤੇ ਇਹ ਅਡੈਪਟਰ, ਮਤਲਬ ਜਿਹੜੇ ਚਾਰਜਰ ਜਿਨ੍ਹਾਂ ਨੂੰ ਕਹਿੰਦੇ ਨਾਲ ਨਹੀਂ ਮਿਲਦੇ ਇਹਦੇ ਤੇ।
ਆ ਆ ਅਡਾਪਟਰ ਨਾ ਆਏ ਆ, ਜਾਣੀ ਕਿ ਆਹ ਪੈਕਿੰਗ ਨਾ ਤਿੰਨ ਚਾਰ ਕੁਆਲਿਟੀਆਂ 'ਚ ਹੁੰਦੀ ਆ। ਲੋਕਾਂ ਨੂੰ ਜਾਣੀ ਕਿ ਦੇਖਣ ਨੂੰ ਜਾਂ ਜਿਹੜੀ ਦੁਕਾਨਦਾਰ ਹੁੰਦੇ ਨੇ ਕਈ, ਆਹ ਡੱਬ ਪੈਕਿੰਗ ਦੇ ਵਿੱਚ ਜਾਣੀ ਕਿ ਉਹੀ ਕੁਆਲਿਟੀ ਹੋਊਗੀ। ਤੇ ਆਹ ਚੀਜ਼ ਆਹ ਚੀਜ਼ ਵੇਖ ਕੁਆਲਿਟੀ, ਆਹ ਬੰਦ ਹੀ ਨਹੀਂ ਆਇਆ ਆਹ ਅਡਾਪਟਰ ਕਾਪੀ 'ਚ। ਆਹ ਚੀਜ਼ ਕਾਪੀ ਦੇ ਅਡਾਪਟਰ ਹੀ ਨਹੀਂ ਮੰਨਣਾ।
ਮਾ ਮਤਲਬ ਸਿਰਾ ਕਰਾ ਦਾਂਗੇ ਜਿਨ੍ਹਾਂ ਨੂੰ ਸਤਾਰਾਂ ਸਤਾਰਾਂ ਪ੍ਰੋ ਮੈਕਸ ਲੈਣਾ।
ਜਾਣੀ ਘੜੀ ਦੇ ਚਾਰਜਰ ਹੋ ਗਏ ਕੋਈ ਵੀ, ਸੀ ਟੂ ਸੀ, ਜਾਣੀ ਕਿ ਸੀ
ਮਤਲਬ ਓਵਰਆਲ ਅਸੈਸਰੀ ਜਿਹੜੀ ਮਰਜ਼ੀ।
ਜਿਹੜੀ ਮਰਜ਼ੀ ਅਸੈਸਰੀ, ਸੈਮਸੰਗ ਦੀ ਵੀ ਮਿਲ ਜਾਂਦੀ ਵੇ, ਪਰ ਐਪਲ ਦਾ ਜ਼ਿਆਦਾ ਸਾਰਾ ਪ੍ਰੋਡਕਟ ਐਪਲ ਦਾ ਹੀ ਆ।
ਹਾਂ, ਤੇ ਓਰੀਜਨਲ ਕਹਿ ਕੇ ਜਿੰਨੇ ਟਾਈਮ ਦੀ ਗਾਰੰਟੀ ਦਊਗਾ ਉਨੇ ਦੀ ਹੋਊਗੀ।
ਡੱਬੀ ਪੈਕ ਵਾਲੀ ਚੀਜ਼ ਚਾਹੀਦੀ ਹੈ, ਕੇਬਲ ਲੀਡ ਡੱਬੀ ਪੈਕ ਵਾਲੀ ਹੈਗੀ।
ਡੱਬੀ ਕੀ ਚਟਣੀ ਹੁੰਦੀ ਕਿਸੇ ਨੇ? ਪਾਗਲਾਂ ਦਾ ਕੰਮ, ਉਹ ਪੈਸੇ ਵੱਧ ਲੱਗਣੇ ਡੱਬੀ ਨਾਲ ਤਾਂ।
ਉਹ ਪੈਸੇ ਫੇਰ
ਬਾਕੀ ਜਿਹਦਾ ਦਿਲ ਕਰੇ, ਹਾਂ, ਸਟੋਰ ਨੂੰ ਫਿਰ ਵੀ ਘੱਟ ਲੱਗਣਗੇ। ਸਟੋਰ ਤੋਂ ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਵੈਰੀਫਾਈ ਕਰ ਲਓ ਤੇ ਚੱਕ ਦਿਓ ਗਰੀਬੀ। ਨੰਬਰ ਫੇਰ ਦੱਸ ਦੇ।
ਬਾਹਠ ਤਿੰਨ ਸੌ ਅਠਾਨਵੇਂ ਤੀਹ ਇੱਕ ਸੌ ਬਹੱਤਰ।
ਹਾਂ, ਤੇ ਆਹ ਵੇਖ ਲਓ ਦੋ ਮੀਟਰ, ਇਹਦੇ ਬਹੁਤ ਮੈਸੇਜ ਆਏ ਸੀ ਕਿ ਦੋ ਮੀਟਰ ਵਾਲੀ, ਕਿਉਂਕਿ ਇਹ ਗੱਡੀ 'ਚ ਵੀ ਮਗਰ ਤਿੱਕਰ ਚੱਲ ਜਾਂਦੀ ਆ ਤੇ ਚਾਰਜ ਲਾ ਕੇ ਜਿੱਥੇ ਮਰਜ਼ੀ ਲੰਮਾ।
ਲਾ ਕੇ ਇੱਧਰ ਤੁਰਿਆ ਫਿਰ।
ਹਾਂ, ਉਹ ਚੱਕ ਕੇ ਲਿਆ ਆਪਣੇ ਵਾਲੀ।
ਲੀਡ ਵੇਖ ਲਓ ਕਿੰਨੀ ਲੰਮੀ ਆ, ਮੋਟਾ ਕਿੱਥੇ ਜਾ ਕੇ ਬੈਠਾ ਤੇ ਉਹ ਲੀਡ ਲੱਗੀ ਤੇ ਖਿੱਚ ਕੇ ਕਿੱਥੋਂ ਤੱਕ ਜਾਣਾ?
ਨਹੀਂ, ਇੱਥੋਂ ਤੱਕ ਹੀ ਬਸ।
ਬਸ ਇੱਥੋਂ ਤੱਕ ਐਡੀ ਲੰਮੀ ਲੀਡ ਆ ਤੇ
ਆ ਸੀ ਸੀ ਟੂ ਲਾਈਟਨਿੰਗ ਚ ਵੀ ਮਤਲਬ ਦੋ ਮੀਟਰ ਹੈਗਾ ਰੀਜਨਲ ਕੇਬਲ
ਮਤਲਬ ਉਹ ਬੰਦਿਆਂ ਵਾਸਤੇ ਆ ਯਾਰ ਜਿਹੜੇ ਬੈੱਡ ਦੇ ਦੂਜੇ ਪਾਸੇ ਸੌਣਾ ਹੁੰਦਾ ਤੇ ਅਡਾਪਟਰ ਦੂਜੇ ਪਾਸੇ ਆ।
ਇੱਥੋਂ ਦਿਖਾ ਆਵੇ।
ਨਹੀਂ, ਕੁਆਲਿਟੀ ਚੈੱਕ ਕਰਾਉਂਦੇ ਆ, ਇਹਨਾਂ ਨੂੰ ਪਤਾ ਲੱਗ ਜਾਂਦਾ।
ਆ ਆ ਕਰਾ ਚੈੱਕ, ਆਵੇ ਇੱਥੇ ਆਵੇ ਵੀ ਉਹ ਦੂਜੇ ਪਾਸੇ ਲਿਖਿਆ ਹੁੰਦਾ ਉਹਦਾ।
ਉਹ ਜਾ ਚੱਕ ਕੇ ਲਿਆ ਦੂਆ। ਨਹੀਂ ਨਹੀਂ, ਲਿਖਿਆ ਆਵੇ ਆਵੇ ਲਿਖਿਆ ਆਇਆ ਮਾਮਾ,
ਦੂਜੇ ਪਾਸੇ ਖਿੱਚੀ ਬਾਹਰ। ਨਹੀਂ ਨਹੀਂ, ਆਹ ਤਾਂ ਲਿਖਿਆ ਹੀ ਇੱਥੇ ਤਾਂ, ਆਹ ਦੇਖ,
ਲਿਆ
ਇਹ ਆ check, design by Apple in California, assemble in China.
quality.
ਵਾਹ ਜੀ ਵਾਹ, ਚਿੱਟੇ ਚੌਲ ਜਨ ਨੂੰ ਕੀਤੇ ਰੱਬ ਨੇ ਬਣਾਈਆਂ ਜੋੜੀਆਂ।
ਯੈਸ।
ਓਏ ਜ਼ੂਮ ਕਰਕੇ ਨਹੀਂ ਦਿਖੂਗਾ।
ਯੈਸ, ਚੱਕਦੇ ਗਰੀਬੀ।
ਦੇਖ ਗਿਆ, ਦੇਖ ਗਿਆ, ਪੜ ਲਓ। ਆਹ ਕੁਆਲਿਟੀ ਚੈੱਕ ਕਰੋ, ਐ ਚੱਕ ਦਿਆਂ ਗਰੀਬੀ ਦੇ ਆ। ਮੈਂ ਕਿਹਾ ਚੱਕ ਦਿਆਂਗੇ, ਸ਼ਿਪਿੰਗ ਸ਼ੂਪਿੰਗ ਚੱਕ ਦੂ ਮੁੰਡਾ। ਨੰਬਰ ਇਹਦਾ ਪਾਤਾ ਵਾ ਤੇ ਚੱਕ ਦਿਆਂ ਗਰੀਬੀ।
ਹੋਰ।
ਓਕੇ ਆ ਜੀ।